ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੈਂਪ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਸਟਾਰਟ ਸੀ, ਫਿਲਹਾਲ ਹਜੇ ਵੀ ਚੱਲ ਰਿਹਾ ਹੈਗਾ, ਸਮਾਪਤੀ ਵੱਲ ਵਧ ਰਿਹਾ ਹੈਗਾ। ਸਵੇਰ ਦੇ ਪੇਸ਼ੈਂਟ ਸਾਢੇ ਤਿੰਨ ਸੌ ਪਲੱਸ ਹੋ ਗਏ ਨੇ। ਹਜੇ ਵੀ ਕਈ ਪੇਸ਼ੈਂਟ ਦੇ ਵਾਰ-ਵਾਰ ਫੋਨ ਆ ਰਹੇ ਆ ਕਿ ਆ ਰਹੇ ਆ, ਆ ਰਹੇ ਆ ਅਸੀਂ ਉਹਨਾਂ ਦੀ ਅਸੀਂ ਵੇਟ ਤਾਂ ਚਲੋ ਉਹਨਾਂ ਦੇ ਲਈ ਅ, ਹੱਲ ਕਰਾਂਗੇ ਉਹਨਾਂ ਦੇ, ਅਸੀਂ ਐ ਨਹੀਂ ਮੋੜਦੇ। ਮਤਲਬ ਹੈਗਾ ਹਜੇ ਘੰਟਾ ਅੱਧਾ ਘੰਟਾ ਟਾਈਮ ਸਾਡੇ ਲਈ। ਉਸ ਤੋਂ ਬਾਅਦ ਸਾਡੇ ਡਾਕਟਰ ਸਾਹਿਬ, ਪ੍ਰਧਾਨ ਜੀ, ਚੇਅਰਮੈਨ ਸਾਹਿਬ ਆ, ਡਾਕਟਰ ਰਾਜਵੀਰ ਸਿੰਘ ਰੌਂਤਾ ਸੁਬਾਹ ਤੋਂ ਨਾਲ ਪੂਰਾ ਸਹਿਯੋਗ ਦੇ ਰਹੇ ਆ। ਪੂਰਾ ਸਟਾਫ ਦਾ ਸਹਿਯੋਗ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਹੈਗਾ। ਸਭ ਤੋਂ ਜ਼ਿਆਦਾ ਸਹਿਯੋਗ ਸਾਡੇ Jvs ਵੀਰ ਦਾ ਗਾ, ਜੋ ਕੱਲ੍ਹ ਦਾ ਸਾਡੇ ਨਾਲ ਪੂਰਾ ਤਾਂ ਤਨ ਮਨ ਦੇ ਨਾਲ ਸਹਿਯੋਗ ਦੇ ਰਿਹਾ ਹੈਗਾ। ਇਹ ਅਗਲਾ ਕੈਂਪ ਹੁਣ ਨੈਕਸਟ ਈਅਰ ਤੇ ਜਾਏਗਾ, ਅਗਲੇ ਸਾਲ ਹੀ ਜਾਏਗਾ। ਬਸ ਉਹ ਕੈਂਪ ਦੇ ਵਿੱਚ ਸਾਡੇ ਵੱਲੋਂ ਇਹੀ ਰਹੇਗਾ ਵੀ ਵੱਧ ਚੜ੍ਹ ਕੇ ਲੋਕਾਂ ਲੋਕ ਸਾਡਾ ਸਾਥ ਦੇਣ, ਪੇਸ਼ੈਂਟ ਅਸੀਂ ਉਹਨਾਂ ਦਾ ਹੋਰ ਸਾਥ ਦੇਵਾਂਗੇ। ਜੋ ਸੇਵਾਵਾਂ ਇਹ ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇ ਰਹੇ ਹਾਂ, ਇਸ ਤੋਂ ਜ਼ਿਆਦਾ ਦੇਵਾਂਗੇ। ਆਪਦੇ ਵੱਲੋਂ ਸਾਡਾ ਇਹੀ ਰਹੇਗਾ ਵੀ ਹਾਂ, ਵੱਧ ਚੜ੍ਹ ਕੇ ਲੋਕਾਂ ਦਾ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤੇ ਉਹਨਾਂ ਦਾ ਫਾਇਦਾ ਹੋ ਸਕੇ।
ਹਾਂਜੀ, ਇਹ ਨਾ ਜਿਵੇਂ ਆਪਣੀਆਂ ਸੇਵਾਵਾਂ ਚੱਲਦੀਆਂ ਹੀ ਰਹਿੰਦੀਆਂ ਆਜ਼ਾਦ ਕਲੱਬ ਦੀਆਂ, ਦਸ ਸਾਲ ਤੋਂ ਲੋਕ ਆਪਣੇ ਨਾਲ ਜੁੜੇ ਹੋਏ ਆ ਜੁੜੇ ਹੋਏ ਆ ਜਿਹੜੇ ਉਹਨਾਂ ਦੇ ਆ ਕੇ ਜਦੋਂ ਸਾਨੂੰ ਸੁਝਾਅ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਦੇ ਕੰਮ ਕਰੋ, ਇਦਾਂ ਕੈਂਪ ਲਾਓ ਵੀ ਜਿਹੜੇ 'ਚ ਸਾਡਾ ਵੀ ਫਾਇਦਾ ਹੋ ਜੇ, ਉਹ ਚੀਜ਼ਾਂ ਨੂੰ ਫਿਰ ਆਪਾਂ ਸੋਚਦੇ ਆ। ਜਿਵੇਂ ਹੁਣ ਆਪਾਂ ਲੈਬ ਨੂੰ ਵੱਡੀ ਕੀਤਾ, ਇਹ ਵੀ ਜਿਹੜੇ ਆਪਣੇ ਗਾਹਕ ਆ ਪੱਕੇ ਆਪਣੇ ਕੋਲੇ ਆਉਂਦੇ ਆ, ਉਹਨਾਂ ਦੀ ਮੰਗ ਸੀ, ਕਿਉਂਕਿ ਜਦੋਂ ਦਸ ਮਿੰਟ ਬੈਠਣਾ ਸੀਗਾ ਆਪਣੇ ਕੋਲੇ ਉਹਨਾਂ ਪ੍ਰਬੰਧ ਨਹੀਂ ਹੈਗਾ ਸੀ। ਉਹਨਾਂ ਦੀ ਸਹੂਲਤ ਨੂੰ ਦੇਖਦੇ ਹੋਏ ਆਪਾਂ ਇਹ ਕੰਮ ਕੀਤਾ। ਅੱਗੇ ਤੋਂ ਵੀ ਜਾਣੀ ਆਪਣਾ ਲੋਕਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਆਪਣਾ ਸਹਿਯੋਗ ਦੇ ਰਹੇ ਆ। ਇਹ ਇਸੇ ਤਰ੍ਹਾਂ ਸਹਿਯੋਗ ਰਹੂਗਾ, ਜਿੱਦਾਂ ਜਿੱਦਾਂ ਉਹ ਕਹਿਣਗੇ, ਆਪਣੇ ਕੋਲ ਸੁਝਾਅ ਆਉਣਗੇ ਅਗਲੇ ਕੈਂਪ ਬਾਰੇ, ਅਸੀਂ ਉਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਰਵਾਂਗੇ।
ਮੈਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਵਧਾਈਆਂ ਦਿੰਦਾ, ਡਾਕਟਰ ਪਵਿੱਤਰ ਜੀ ਨੂੰ, ਆਜ਼ਾਦ ਕਲੱਬ ਦੇ ਸਾਡੇ ਪ੍ਰਧਾਨ ਜੀ ਨੂੰ ਸੈਦੋਕੇ, ਵੀ ਜਿਨ੍ਹਾਂ ਨੇ ਇਹ ਐਡਾ ਵੱਡਾ ਕੰਮ ਕੀਤਾ, ਕਿਉਂਕਿ ਦਸ ਸਾਲਾਂ ਤੋਂ ਕੰਮ ਕਰ ਰਹੇ ਆ। ਪਹਿਲਾਂ ਲੈਬ ਉਧਰ ਸੀਗੀ, ਹੁਣ ਇਹਨਾਂ ਨੇ ਵੱਡੀ ਕਰਤੀ ਆ। ਮਨੁੱਖਤਾ ਦੀ ਸੇਵਾ ਕਹਿੰਦੇ ਹੁੰਦੇ ਆ, ਇਹ ਲੋਕ ਸੇਵਾ ਲੈਬ ਜਿਹੜੀ ਖੁੱਲੀ ਆ ਨਾ, ਇਹ ਮਨੁੱਖਤਾ ਦੀ ਸੇਵਾ ਹੀ ਹੁੰਦੀ ਆ। ਤੇ ਬਾਕੀ ਇਕੱਲਾ ਇਹ ਨਹੀਂ ਵੀ ਜਿਹੜੇ ਪੇਸ਼ੈਂਟ ਪੱਕੇ ਜੁੜੇ ਵੇ ਆ। ਇੱਕ ਗੱਲ ਪ੍ਰਧਾਨ ਜੀ ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਕੋਲੇ ਜਿਹੜਾ ਵੀ ਪੇਸ਼ੈਂਟ ਆਉਂਦਾ, ਕੋਈ ਆ ਜੇ, ਕਿਤੋਂ ਆ ਜੇ, ਮੈਡੀਸਨ ਕਿਤੋਂ ਲੈਂਦਾ, ਇਹਨਾਂ ਨੇ ਪੰਜਾਹ ਪਰਸੈਂਟ ਤੇ ਉਹਨਾਂ ਦਾ ਇਲਾਜ ਕਰਨਾ। ਤੇ ਅੱਜ ਵਾਲੇ ਕੈਂਪ ਦੇ ਵਿੱਚ ਤਾਂ ਤੁਹਾਨੂੰ ਮੈਂ ਇੱਕ ਇੱਕ ਚੀਜ਼ ਦਿਖਾ ਦਿੰਨਾ। ਆਹ ਵੇਖੋ, ਜਿਹੜੇ ਪੈਂਤੀ ਸੌ ਚਾਰ ਹਜ਼ਾਰ ਵਾਲੇ ਟੈਸਟ ਆ ਤੇਈ ਸੌ ਚ ਕਰਵਾਏ ਆ। ਆ ਜਿਹੜੇ ਬੱਤੀ ਸੌ ਵਾਲੇ ਟੈਸਟ ਆ ਨੌ ਸੌ ਨੜਿਨਵੇਂ ਚ ਹੋਏ ਆ, ਤੇ ਤਿੰਨ ਸੌ ਤੋਂ ਪਲੱਸ ਮਰੀਜ਼ ਇੱਥੇ ਆਏ ਆ, ਸਾਰਿਆਂ ਨੇ ਲਾਹਾ ਲਿਆ। ਤੇ ਅੱਗੇ ਵੀ ਮੈਂ ਇਹੀ ਗੁਜ਼ਾਰਿਸ਼ ਕਰੂੰਗਾ, ਪ੍ਰਧਾਨ ਜੀ ਨੂੰ ਵੀ ਕਰੂੰਗਾ, ਸਾਡੇ ਪਵਿੱਤਰ ਹੈਪੀ ਜੀ ਨੂੰ ਵੀ ਕਰੂੰਗਾ ਵੀ ਇਦਾਂ ਦੇ ਕੈਂਪ ਆਪਾਂ ਲਗਾਉਂਦੇ ਰਹੀਏ ਤੇ ਲੋਕਾਂ ਦੀ ਮਨੁੱਖਤਾ ਦੀ ਸੇਵਾ ਕਰਦੀ ਰਹੀਏ, ਕਿਉਂਕਿ ਲੋਕ ਸੇਵਾ ਆਪਣੀ ਲੈਬ ਦਾ ਨਾਂ ਤੇ ਲੋਕ ਸੇਵਾ ਦੇ ਵਿੱਚ ਸਾਰੇ ਜੁੜੇ ਹੋਏ ਵੀਰਾਂ। ਤੇ ਸਾਡੇ ਡਾਕਟਰ ਹਰਵਿੰਦਰ ਸਿੰਘ ਸੈਦੋਕੇ ਵੀ ਪਹੁੰਚੇ ਹੋਏ ਆ, ਇਹ ਵੀ ਤਾਂ ਸਵੇਰ ਤੋਂ ਬਹੁਤ ਸੇਵਾਵਾਂ ਨਿਭਾਈਆਂ। ਤੇ ਮੇਰਾ ਸਟਾਫ ਆ, ਮੇਰੀ ਭੈਣ ਪਹੁੰਚੀ ਆ ਔਰਲੀ, ਇੱਧਰ ਵੀ ਮਾੜੀ ਜਿਹੀ ਝਾਤੀ ਮਰਾ ਦਿਓ। ਇਹ ਵੀ ਸਵੇਰ ਤੋਂ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ। ਸੋ ਇੰਨਾ ਕਹਿੰਦਾ ਹੋਇਆ ਜ਼ਿਆਦਾ ਲੰਮਾ ਨਹੀਂ ਜਾਣਾ ਤੇ ਵਧਾਈ ਦੇਣਾ ਚਾਹਣਾ ਲੈਬ ਦੀ ਵੀ। ਇੱਕ ਇਹਦਾ ਉਦਘਾਟਨ ਵੀ ਆਪਾਂ ਕਿਸੇ ਨੇ ਠੋਕਮਾ ਕਰਨਾ ਟਿਕਾ ਕੇ ਦੂਜੂ। ਅੱਜ ਵੀ ਵੈਸੇ ਉਦਘਾਟਨ ਹੀ ਆ ਇਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।